ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਫਿਰ ਇੱਕ ਵਾਰ kmeej ਦੀ ਕਟਿੰਗ ਲੈ ਕੇ ਆਏ ਹਾਂ ਜੀ। ਆਪਾਂ ਇਸ ਕਮੀਜ਼ ਦੀ ਕਟਿੰਗ ਕਰਨਾ ਸਿੱਖਾਂਗੇ ਜੀ ਸੌਖੇ ਤੇ ਆਸਾਨ ਤਰੀਕੇ ਨਾਲ। ਜਿਹੜੇ ਸਿਲਾਈ ਕਰਨ ਨਵੇਂ ਲੱਗੇ ਆ ਜੀ, ਉਹਨਾਂ ਵਾਸਤੇ ਬਿਲਕੁਲ ਹੀ ਆਸਾਨ ਤਰੀਕੇ ਨਾਲ ਕਟਿੰਗ ਕਰਾਂਗੇ ਜੀ ਅੱਜ ਆਪਾਂ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਜੀ, ਤੇ ਐਂਡ ਵਿੱਚ ਅਸੀਂ ਪਲੇਟਾਂ ਪਾਉਣੀ ਦੱਸਾਂਗੇ, ਪਲੇਟਾਂ ਕਿਵੇਂ ਪਾਈਆਂ ਜਾਂਦੀਆਂ ਕਮੀਜ਼ ਵਿੱਚ। ਆਪਾਂ ਸਭ ਤੋਂ ਪਹਿਲਾਂ ਜੀ ਕਮੀਜ਼ ਦੇ ਪੱਲੇ ਲਾ ਲੈਣੇ ਜੀ। ਕਮੀਜ਼ ਦਾ ਡਿਜ਼ਾਈਨ ਦੇਖ ਕੇ, ਇਹਦਾ ਡਿਜ਼ਾਈਨ ਸਿਰਫ ਇੱਕ ਪਾਸੇ ਨੂੰ ਜਾਂਦਾ ਹੈ ਜੀ, ਉਹਦੇ ਅਕੋਰਡਿੰਗ ਆਪਾਂ ਨੇ ਤੈਅ ਬਿਠਾ ਲਈ ਸੀ, ਚੰਗੀ ਤਰ੍ਹਾਂ ਪ੍ਰੈਸ ਕਰ ਲਈ ਜੀ ਕੱਪੜੇ ਨੂੰ। ਤੇ ਹੁਣ ਆਪਾਂ ਨੇ ਕੀ, ਸਭ ਤੋਂ ਪਹਿਲਾਂ ਤੀਰਾ ਨਾਪਣਾ ਹੈ ਜੀ ਆਪਾਂ ਨੇ। ਆਹ ਦੇਖੋ ਜੀ, ਤੀਰਾ ਹੈਗਾ ਸਾਢੇ ਛੇ ਇੰਚ। ਆਪਾਂ ਤੀਰੇ ਨਿਸ਼ਾਨੀ ਲਾ ਲਈ ਹੈ ਜੀ ਸਾਢੇ ਛੇ ਇੰਚ ਦੀ। ਸਾਢੇ ਛੇ ਇੰਚ ਕਿਉਂ ਲਾਇਆ ਜੀ ਆਪਾਂ ਨੇ? ਸਾਢੇ ਵੀਹ ਇੰਚ ਇਹਨਾਂ ਦੀ ਫਿਟਿੰਗ ਹੈ ਜੀ, ਫਿਟਿੰਗ ਦੇ ਅਕੋਰਡਿੰਗ ਆਪਾਂ ਸਾਢੇ ਛੇ ਨਿਸ਼ਾਨੀ ਲਾਈ ਹੈ ਜੀ। ਇਹਨਾਂ ਸੂਟਾਂ ਦੀ ਫਿਟਿੰਗ ਸਾਢੇ ਅਠਾਰਾਂ, ਉੱਨੀ, ਸਾਢੇ ਉੱਨੀ, ਵੀਹ ਜਾਂ ਸਾਢੇ ਵੀਹ ਹੋਵੇ ਜੀ, ਉਹਨਾਂ ਦਾ ਤੀਰਾ ਹਮੇਸ਼ਾ ਸਾਢੇ ਛੇ ਹੀ ਰੱਖਣਾ ਹੈ, ਠੀਕ ਹੈ ਜੀ। ਤੇ ਉਹਦੇ ਬਾਅਦ ਆਪਾਂ ਲਾਵਾਂਗੇ ਸੱਤ ਇੰਚ ਦੇ ਮੋਢੇ ਰੱਖਾਂਗੇ ਜੀ ਆਪਾਂ, ਠੀਕ ਹੈ ਜੀ। ਸੱਤ ਇੰਚ ਵੀ ਮੋਢੇ, ਜਿਨ੍ਹਾਂ ਦੀ ਫਿਟਿੰਗ ਇੰਨੀ ਹੋਵੇ, ਜਿੰਨੇ ਸਾਨੂੰ ਦੱਸਿਆ ਗਿਆ ਮੈਂ, ਉੱਨੀ, ਸਾਢੇ ਉੱਨੀ, ਵੀਹ ਤੱਕ, ਇੱਕੀ ਤੱਕ ਹੋਵੇ ਜੀ, ਉਹਨਾਂ ਸੱਤ ਇੰਚ ਹੀ ਮੋਢੇ ਰੱਖਣੇ ਆ ਜੀ। ਜਿਨ੍ਹਾਂ ਸੂਟਾਂ ਦੀ ਫਿਟਿੰਗ ਘੱਟ ਹੈ ਜੀ, ਉਹਨਾਂ ਸੋਲਾਂ, ਸਾਢੇ ਸੋਲਾਂ ਜੀ, ਸਤਾਰਾਂ ਤੱਕ, ਉਹਨਾਂ ਦੇ ਮੋਢੇ ਸਾਢੇ ਸੱਤ ਇੰਚ ਰੱਖਣੇ ਆ ਜੀ। ਇੱਥੇ ਹੁਣ ਸਾਡੀ ਫਿਟਿੰਗ ਸਾਢੇ ਵੀਹ ਇੰਚ ਤਿਆਰ ਹੈ ਜੀ, ਆਪਾਂ ਉਹਦਾ ਹਾਫ ਲਵਾਂਗੇ ਸਵਾ ਦਸ ਇੰਚ, ਠੀਕ ਹੈ ਜੀ। ਉਸ ਤੋਂ ਬਾਅਦ ਕਮਰ ਤੱਕ, ਫਿਟਿੰਗ ਦੇ ਕਮਰ ਤੱਕ ਆਪਾਂ ਸੱਤ ਇੰਚ ਨਿਸ਼ਾਨ ਲਾਵਾਂਗੇ ਜੀ, ਠੀਕ ਹੈ ਜੀ। ਜਿਨ੍ਹਾਂ ਸੂਟਾਂ ਦੀ ਪਲੇਟਾਂ ਪੈਂਦੀਆਂ ਜੀ, ਉਹਨਾਂ ਦਾ ਕਮਰ ਦਾ ਨਿਸ਼ਾਨ ਬਾਅਦ ਵਿੱਚ ਲਾਵਾਂਗੇ ਜੀ, ਬਾਕੀ ਮਿਣ ਕੇ ਪ੍ਰੋਪਰ। ਤੇ ਇੱਥੇ ਹੁਣ ਸਾਈਡ ਦੀ ਸਿਲਾਈ ਨਾ ਸਾਢੇ ਚੌਦਾਂ ਇੰਚ 'ਤੇ ਤਿਆਰ ਹੈ ਜੀ, ਆਪਾਂ ਪੰਦਰਾਂ ਇੰਚ ਪਰ ਲਾਵਾਂਗੇ ਜੀ। ਇਹਨਾਂ ਦਾ ਜਿਹੜਾ ਘੇਰਾ ਸੀਗਾ ਉਹ ਤੇਈ ਇੰਚ ਤਿਆਰ ਹੈ, ਤੇਈ ਦਾ ਹਾਫ ਕਰਾਂਗੇ ਜੀ, ਸਾਢੇ ਤੇਈ ਇੰਚ ਪਰ ਨਿਸ਼ਾਨੀ ਲਾਵਾਂਗੇ। ਇੱਥੇ ਆਪਾਂ ਹੁਣ ਕੀ ਕਰਨਾ ਹੈ, ਇਹ ਥੋੜਾ ਸੂ ਹੈਵੀ ਹੈ ਨਾ, ਸਾਢੇ ਵੀਹ ਇੰਚ ਦੀ ਫਿਟਿੰਗ ਆ, ਉਹਦੇ ਅਕੋਰਡਿੰਗ ਆਪਾਂ ਇੱਥੇ ਇਹਨਾਂ ਦੀ ਫਿਟਿੰਗ ਮਿਣਾਂਗੇ ਜੀ। ਫਿਟਿੰਗ ਦੇ ਤਿੰਨ ਇੰਚ ਹੇਠਾਂ ਆਪਾਂ ਇੱਥੋਂ ਵੀ ਆਪਾਂ ਨੇ ਕੱਪੜਾ ਮਿਣਨਾ ਹੈ। ਜੇ ਫਿਟਿੰਗ ਸਾਢੇ ਵੀਹ ਹੈ ਜੀ ਤਾਂ ਅੱਧਾ ਇੰਚ ਫਾਲਤੂ ਲਵਾਂਗੇ, ਇੱਥੇ ਇੱਕੀ ਇੰਚ ਨਿਸ਼ਾਨੀ ਲਾਵਾਂਗੇ ਸਾਢੇ ਦਸ ਇੰਚ ਦੀ, ਠੀਕ ਹੈ ਜੀ। ਆਪਾਂ ਨੇ ਨਿਸ਼ਾਨੀ ਲਾ ਲਈ। ਇਹਦੇ ਨਾਲ ਕੀ ਹੁੰਦਾ ਹੈ ਜੀ, ਇਹਦੇ ਨਾਲ ਜਿਹੜੀ ਫਿਟਿੰਗ ਖਿੱਚ ਨਹੀਂ ਪੈਂਦੀ ਹੈਗੀ ਆਪਣੀ ਨੂੰ, ਠੀਕ ਹੈ ਜੀ। ਸੋ ਇਹ ਲਾਉਣੀ ਓ ਲਾਉਣੀ ਹੈ ਜੀ। ਅੱਗੇ ਚੱਲਦੇ ਹਾਂ ਆਪਾਂ ਹਿੱਪ ਵੱਲ। ਜਿਹੜੇ ਫੀਡ ਨਿਸ਼ਾਨ ਕਮੀਜ਼ ਦੀ ਨਾਪ ਲੱਤਾ ਸੀ ਨਾ ਭਾਈ, ਥੋੜਾ ਭਾਰੀ ਹੈ, ਇਹਨਾਂ ਹਿੱਪ ਵੀ ਭਾਰੀ ਹੈ ਇਹਨਾਂ ਦੀ, ਤਾਂ ਆਪਾਂ ਨੇ ਇਹਦੇ ਹਿੱਪ ਤੋਂ ਲੈ ਕੇ ਉੱਪਰ ਤਿੰਨ ਇੰਚ ਤੇ, ਹਿੱਪ ਤੋਂ ਤਿੰਨ ਇੰਚ ਉੱਪਰ ਆਪਾਂ ਨੇ ਇੱਥੇ ਵੀ ਨਾਪਣਾ ਹੈ ਜੀ। ਆਪਾਂ ਨੇ ਇਹ ਵੀ ਹੈ ਨਾ ਤੇਈ ਇੰਚ ਹੀ ਰੱਖਣਾ ਹੈ ਉਰੇ, ਠੀਕ ਹੈ ਜੀ। ਹੁਣ ਆਪਾਂ ਕਿਵੇਂ ਲਾਉਣੀ ਹੈ ਜੀ ਫਿਟਿੰਗ ਨਿਸ਼ਾਨੀ, ਆਹ ਦੇਖੋ, ਇੱਥੇ ਗਲਾਈ 'ਚ ਪੈਣੀ ਹੈ ਜੀ ਇਹਨਾਂ ਦੀ। ਇਹਦੀ ਹਿੱਪ ਭਾਰੀ ਹੋਣ ਕਰਕੇ ਜੇ ਹਿੱਪ ਤੇਈ ਹੈ ਜੀ ਤੇ ਉੱਪਰ ਤਿੰਨ ਇੰਚ, ਉੱਪਰ ਵੀ ਤੇਈ ਇੰਚ ਹੀ ਰੱਖਣਾ ਇਹਨਾਂ ਦਾ, ਠੀਕ ਹੈ ਜੀ। ਕਮਰ ਨਿਸ਼ਾਨੀ ਆਪਾਂ ਲਾਈ ਨਹੀਂ ਕਿਉਂਕਿ ਇਹਦੇ ਪਲੇਟਾਂ ਪੈਣੀਆਂ, ਇਹ ਵੀ ਪਲੇਟਾਂ ਦੀ ਨਿਸ਼ਾਨੀ ਬਾਅਦ ਵਿੱਚ ਲੱਗੂਗੀ ਜੀ, ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਤੇ ਆਉਨੇ ਆ ਜੀ। ਇਹਨਾਂ ਦੀ ਪਲੇਟਾਂ ਬਾਰਾਂ ਇੰਚ ਪਰ ਤਿਆਰ ਸੀਗੀਆਂ। ਆਪਾਂ ਨੇ ਕੀ ਕਰਨਾ, ਆਪਾਂ ਸਾਢੇ ਬਾਰਾਂ ਲੈਣਾ, ਅੱਧਾ ਇੰਚ ਫਾਲਤੂ ਲੈਣਾ ਜੀ। ਆਪਾਂ ਨੇ ਨਿਸ਼ਾਨੀ ਲਾ ਲੈਣਾ ਸਾਢੇ ਬਾਰਾਂ ਇੰਚ ਪਰ। ਜਿਹੜਾ ਗੈਪ ਛੱਡਣਾ ਹੈ ਵਿੱਚ ਪਲੇਟਾਂ ਦੇ, ਉਹ ਸਾਢੇ ਤਿੰਨ ਇੰਚ ਦਾ ਛੱਡਣਾ ਜੀ ਗੈਪ ਪਲੇਟਾਂ ਦਾ, ਠੀਕ ਹੈ। ਸੱਤ ਇੰਚ ਪਲੇਟਾਂ ਲੰਬੀਆਂ ਪਾਉਣੀਆਂ ਜੀ ਆਪਾਂ, ਇਹ ਵੀ ਨਾਪ ਲੈਂਦੇ ਆ ਜੀ ਆਪਾਂ। ਹੇਠਾਂ ਤੋਂ ਸਾਢੇ ਤਿੰਨ ਇੰਚ ਮਿਣ ਲਾਂਗੇ, ਠੀਕ ਹੈ ਜੀ। ਪੁਆਇੰਟ ਟੂ ਪੁਆਇੰਟ ਮਿਲਾ ਦਾਂਗੇ ਜੀ ਆਪਾਂ। ਤਿਰਛੀਆਂ ਪਲੇਟਾਂ ਵਾਸਤੇ ਜੀ ਆਪਾਂ ਨੇ ਕੀ ਕਰਨਾ, ਇਹ ਦੋ ਇੰਚ ਦਾ ਗੈਪ ਲੈਣਾ ਹੈ, ਠੀਕ ਹੈ ਜੀ। ਇੱਕ ਤਾਂ ਪਲੇਟ ਮੈਂ ਸਾਹਮਣੇ ਹੀ ਪਾ ਲੈਣੀ, ਸਿੱਧੀ ਜਿਹੜੀ ਪਲੇਟਾਂ ਪਾਈਆਂ ਨਾ, ਤਿਰਛੀ ਪਲੇਟ ਸਾਹਮਣੇ ਹੀ ਪੁਆਇੰਟ ਨਿਸ਼ਾਨ ਲਾ ਲੈਣਾ ਜੀ। ਇੱਕ ਦੂਜਾ ਆਪਾਂ ਨੇ ਜਿਹੜੀਆਂ ਦੋਨੇ ਪਲੇਟਾਂ ਦਾ ਗੈਪ ਹੈ ਜੀ, ਇਹਨਾਂ ਦੇ ਅਕੋਰਡਿੰਗ ਸੈਂਟਰ ਵਿੱਚ ਬੁਲਾਉਣਾ ਜੀ ਆਪਾਂ ਨੇ ਦੋ ਇੰਚ ਦਾ ਨਿਸ਼ਾਨ, ਤਾਂ ਕਿ ਦੋ ਇੰਚ ਇੱਧਰ ਹੋਵੇ ਤੇ ਦੋ ਇੰਚ ਹੀ ਇੱਧਰ ਹੋਵੇ, ਠੀਕ ਹੈ ਜੀ। ਇਹ ਨਿਸ਼ਾਨ ਆਪਾਂ ਜ਼ਰੂਰ ਲਾਉਣਾ ਜੀ। ਆਹ ਦੇਖੋ, ਦੋ ਇੰਚ ਇੱਧਰ ਹੋਵੇ, ਦੋ ਇੰਚ ਇੱਧਰ ਤੇ ਆਉਣਾ ਜੀ, ਠੀਕ ਹੈ। ਹੁਣ ਆਪਾਂ ਜਿਹੜਾ ਮੋਢੇ ਦੀ ਸਿਲਾਈ ਹੈ ਜੀ, ਆਪਾਂ ਲਾਈ ਸੀ ਨਾ ਮੋਢੇ ਦੀ ਨਿਸ਼ਾਨੀ, ਇਹਦੇ ਇੱਧਰ ਅੰਦਰ ਬਾਹਰ ਹੀ ਆਪਾਂ ਇਹਨੂੰ ਕੱਢਣਾ ਜੀ। ਇਹ ਇਹ ਸਾਢੇ ਛੇ ਇੰਚ ਤਿਆਰ ਆ ਜਾਂਦਾ ਜੀ ਨਿਸ਼ਾਨ ਪਲੇਟਾਂ ਦਾ। ਆਹ ਦੇਖੋ ਤੁਸੀਂ, ਠੀਕ ਹੈ, ਸਾਢੇ ਛੇ ਇੰਚ ਪਰ ਆਉਣਾ ਚਾਹੀਦਾ ਜੀ। ਇਹ ਇਹ ਤਿਰਛੀਆਂ ਪਲੇਟਾਂ ਹੈ ਜੀ। ਉਹ ਜਿਹੜੀ ਲੰਬੀ ਪਲੇਟ ਹੈ ਜੀ ਇਹ ਸਾਢੇ ਤਿੰਨ ਇੰਚ ਦੀ, ਇਹਦੇ ਸੈਂਟਰ ਨਿਕਲ ਜਾਣਾ ਜੀ ਇਹ ਤਿਰਛੀਆਂ ਪਲੇਟਾਂ ਦਾ ਨਿਸ਼ਾਨ, ਇਹ ਬਾਹਰ ਕੱਢ ਦੇਣਾ ਜੀ ਆਪਾਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਮੋਢੇ ਦੀ ਕਾਟ ਤੇ ਆਉਨੇ ਆ ਜੀ। ਜਿਹੜੀ ਇਹ ਜੀ ਮੋਢੇ ਦੀ ਕਾਟ ਹੈ ਥੋੜੀ ਡੂੰਗੀ ਪਾਉਣੀ ਹੈ ਜੀ ਆਪਾਂ ਨੇ, ਅਕੋਰਡਿੰਗ ਢਾਈ ਇੰਚ ਪਰ ਪਾਵਾਂਗੇ ਜੀ, ਕਿਉਂਕਿ ਪਿਛਲੇ ਮੋਢੇ ਹੈਵੀ ਹੁੰਦੇ ਆ ਜੀ, ਹੁਣ ਖਿੱਚ ਪੈਣ ਲੱਗ ਜਾਂਦੇ, ਨਹੀਂ ਤਾਂ ਆਪਾਂ ਡੂੰਗੀ ਪਾਉਣੇ ਆ ਜ਼ਿਆਦਾ। ਢਾਈ ਇੰਚ ਪਰ ਪਾਵਾਂਗੇ। ਕੀ ਕਰਨਾ ਆਪਾਂ ਨੇ, ਫੀਟੀ ਦਾ ਨਿਸ਼ਾਨ ਤੇ ਆਪਾਂ ਆਪਾਂ ਨੇ ਨਿਸ਼ਾਨ ਲਾਇਆ ਏ, ਇਹ ਇਹਨੂੰ ਕ੍ਰਾਸ ਕਰਕੇ ਜਾਣਾ ਜੀ ਆਪਾਂ ਨੇ। ਆਹ ਦੇਖੋ, ਇਹ ਬੇਹ ਬਾਹਰ ਕੱਢ ਦੇਣਾ ਜੀ, ਠੀਕ ਹੈ ਜੀ, ਸਮਝ ਗਏ ਨਾ ਜੀ। ਉਸ ਤੋਂ ਬਾਅਦ ਆਪਾਂ ਲਾਵਾਂਗੇ ਫਰੰਟ ਦਾ ਨਿਸ਼ਾਨ। ਗਲ ਤੋਂ ਹੇਠਾਂ ਜੀ ਆਪਾਂ ਹੁਣ ਫਰੰਟ ਦਾ ਨਿਸ਼ਾਨ ਲਾਵਾਂਗੇ ਜੀ। ਆਹ ਦੇਖੋ ਜੀ, ਫਰੰਟ ਇਹਨਾਂ ਦੇ ਹੈਗਾ ਸੀ ਚੌਦਾਂ ਇੰਚ ਤਿਆਰ ਹੈ ਜੀ। ਆਪਾਂ ਨੇ ਇੱਕ ਇੰਚ ਫਾਲਤੂ ਲੈਣਾ ਕਿਉਂਕਿ ਮੋਢੇ ਦੇ ਵਿਚਕਾਰ ਜਿਹੜੀ ਆਪਣੇ ਸਿਲਾਈ ਪਾਉਣੀ ਹੈ ਨਾ ਬਾਂਹ ਜੜਨ ਵਾਸਤੇ, ਉਹਦਾ ਅੱਧਾ ਦੇ ਵਿੱਚ ਵਿੱਚ ਆਉਣਾ ਹੈ ਜੀ। ਪੰਦਰਾਂ ਇੰਚ ਪਰ ਨਿਸ਼ਾਨ ਲਾਵਾਂਗੇ ਜੀ ਇਹਨਾਂ ਦਾ। ਇਹਦਾ ਫਰੰਟ ਮਿਣਨਾ ਆਪਾਂ ਨੇ ਗਲ ਦੇ ਹੇਠਾਂ ਮਿਣਨਾ ਜੀ, ਇੱਕ ਮੋਢੇ ਦੀ ਸਿਲਾਈ ਲੈ ਕੇ ਦੂਜੇ ਮੋਢੇ ਸਿਲਾਈ ਤੱਕ ਮਿਣਨਾ ਆਪਣਾ ਹੈ ਜੀ। ਇਹ ਚੌਦਾਂ ਇੰਚ ਦੇ ਤਿਆਰ ਸੀਗਾ, ਆਪਾਂ ਲਾਵਾਂਗੇ ਪੰਦਰਾਂ ਇੰਚ ਦਾ ਜੀ, ਇੱਕ ਇੰਚ ਫਾਲਤੂ ਲਾਵਾਂਗੇ। ਆਪਾਂ ਨੇ ਇਹ ਕਾਟ ਮੁੱਢਲੀ ਪਾ ਲਈ ਹੈ ਜੀ। ਇਹ ਕਾਟ ਹਰੇਕ ਦੀ ਜ਼ਰੂਰ ਪਾਉਣੀ ਹੈ ਜੀ। ਹਰ ਇੱਕ ਦਾ ਫਰੰਟ ਮਿਣ ਕੇ ਜਿੰਨਾ ਵੀ ਹੋਊਗਾ, ਅਗਲੇ ਸਾਢੇ ਤੇਰਾਂ ਹੋਊਗਾ, ਸਾਢੇ ਬਾਰਾਂ ਹੋਊਗਾ, ਇੱਕ ਇੰਚ ਫਾਲਤੂ ਰੱਖਣਾ ਜੀ ਹਰੇਕ ਦਾ ਫਰੰਟ, ਠੀਕ ਹੈ ਜੀ। ਹੁਣ ਆਪਾਂ ਕਾਟ ਪਾ ਕੇ ਤੁਹਾਨੂੰ ਦਿਖਾਉਨੇ ਆ ਜੀ।
ਹੁਣ ਜੀ ਆਪਾਂ ਕਾਟ ਪਾਉਣ ਲੱਗੇ ਆ ਜੀ, ਪਹਿਲਾਂ ਤਿੰਨੇ ਪੱਲਿਆਂ ਪਾਵਾਂਗੇ ਜੀ। ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਮੂਹਰਲੀ ਕਾਟ ਵਾਸਤੇ ਇੱਕ ਪੱਲਾ ਹੇਠਾਂ ਛੱਡ ਦੇਣਾ ਜੀ, ਮਤਲਬ ਦੋ ਪੱਲੇ ਭਾਗ ਤੇ ਇੱਕ ਉੱਪਰ ਚੱਕ ਲੈਣਾ ਜੀ। ਠੀਕ ਹੈ, ਮੂਹਰਲਾ ਪੱਲਾ ਤੇ ਇਹਦੀ ਕਾਟ ਪਾਵਾਂਗੇ। ਜਿਹਦੇ ਆਪਾਂ ਨਿਸ਼ਾਨੀ ਲਾਈ ਸੀ ਨਾ, ਉਹਦੇ ਅਕੋਰਡਿੰਗ ਕਾਟ ਪਾਵਾਂਗੇ। ਇੱਥੇ ਹੀ ਕਰਨਾ, ਥੋੜਾ ਜਿਹਾ ਹੇਠਾਂ ਲੈ ਕੇ ਜਾਣਾ ਜੀ, ਪੈਰ ਪੈਰ ਦੀ ਸਿਲਾਈ ਕਾਟ ਵਾਸਤੇ, ਤਾਂ ਕਿ ਇਹਦੇ ਨਾਲ ਕੀ ਹੁੰਦਾ ਨਾ, ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਹੈਗਾ ਬਹੁਤਾ। ਠੀਕ ਹੈ ਜੀ, ਇਹ ਥੋੜ੍ਹੀ ਡੂੰਘੀ ਜਿਹੀ ਰੱਖਣੀ ਹੈ ਜੀ ਆਪਾਂ ਨੇ। ਠੀਕ ਹੈ ਜੀ। ਹੁਣ ਆਪਾਂ ਨਿਸ਼ਾਨ ਲਾ ਲਾਂਗੇ ਜੀ, ਇਹ ਫਿਟਿੰਗ ਨਿਸ਼ਾਨ ਲਾ ਲਾਂਗੇ ਜੀ। ਆਪਾਂ ਹੁਣ ਇਹ ਨਿਸ਼ਾਨ ਜਿਹੜੇ ਹੈ ਜ਼ਰੂਰ ਲਾਉਣੇ ਆ ਜੀ, ਫਿਟਿੰਗ ਦਾ ਤੇ ਤਿਰਛੀਆਂ ਪਲੇਟਾਂ ਦਾ ਤੇ ਇਹ ਹਿੱਪ ਦਾ ਨਿਸ਼ਾਨ। ਠੀਕ ਹੈ ਜੀ। ਇਹ ਨਾ ਕੀ ਹੁੰਦਾ ਹੈ ਜੀ, ਜਦੋਂ ਆਪਾਂ ਨੇ ਪਲੇਟਾਂ ਪਾ ਲੀਆਂ, ਗਲ ਜੜ ਲਏ ਤੇ ਤੀਰਾ ਵੀ ਜੜ ਲਿਆ, ਠੀਕ ਹੈ ਜੀ, ਜਦੋਂ ਆਪਾਂ ਨੇ ਫਿਟਿੰਗ ਦੇਣ ਲੱਗਣਾ ਨਾ ਕਮੀਜ਼ ਦੀ, ਤਾਂ ਕੀ ਕਰਨਾ ਆਪਾਂ ਨੇ, ਨਿਸ਼ਾਨ ਲਾਉਣ ਤੋਂ ਬਾਅਦ ਜਿਹੜਾ ਮੁਰਲਾ ਪੱਲਾ ਏ, ਇਹ ਪਿਛਲਾ ਪੱਲਾ ਏ, ਜਿੱਥੇ ਆਪਾਂ ਨਿਸ਼ਾਨ ਲਾਏ ਆ ਜੀ ਆਪਾਂ ਨੇ ਨਾ ਹਿੱਪ ਦੇ, ਉਹ ਨਿਸ਼ਾਨਾਂ ਨੂੰ ਨਾਲ ਅਟੈਚ ਕਰਨਾ ਇੱਕ ਦੂਜੇ ਦੇ। ਠੀਕ ਹੈ ਜੀ। ਨਿਸ਼ਾਨ ਲਾਉਣਾ ਨਾ ਕੀ ਹੁੰਦਾ ਹੈ ਜੀ ਨਾ, ਜਿਹੜਾ ਆਪਣੇ ਦਾ ਮੂਹਰਲਾ ਪੱਲਾ ਭਾਵੇਂ ਆਪਾਂ ਹੇਠਾਂ ਚਲ ਜਾਵੇ, ਬੇਸ਼ੱਕ ਥੋੜਾ ਜਿਹਾ ਹੇਠਾਂ ਜਾਊਗਾ ਜੀ ਪੱਲਾ, ਇਹ ਇੱਕ ਜਾਂ ਅੱਧਾ ਇੰਚ ਆਪਾਂ ਥੋੜਾ ਮੂਹਰਲੇ ਪੱਲੇ ਦੇ ਹੇਠਾਂ ਜਾਊਗਾ ਜੀ, ਕੋਈ ਚੱਕਰ ਨਹੀਂ ਜੀ ਹੈਗਾ। ਆਪਾਂ ਦੁਬਾਰਾ ਥੋੜੀ ਕਾਟ ਪਾ ਦਾਂਗੇ ਜੀ। ਇਹ ਨਾ ਕੀ ਹੁੰਦਾ, ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਜੀ ਆਪਣਾ ਹੈਗਾ, ਮੂਹਰਲੇ ਪਾਸੇ ਹੀ ਰਹੂਗਾ। ਠੀਕ ਹੈ। ਜਿਹੜਾ ਇਹ ਵਾਲਾ ਪੁਆਇੰਟ ਹੈ, ਜ਼ਰੂਰ ਮਿਲਾਉਣਾ ਇੱਕ ਦੂਜੇ ਨਾਲ। ਥੋੜਾ ਉੱਪਰ ਨੀਚੇ ਹੋ ਜਾਂਦਾ ਜੀ, ਪਰ ਪਲੇਟਾਂ 'ਚ ਕੋਈ ਤਿਰਛੀਆਂ ਪਲੇਟਾਂ ਪਾਉਣੀਆਂ, ਇਹ ਥੋੜਾ ਚੱਕ ਹੋ ਜਾਂਦਾ ਕਮੀਜ਼ ਉੱਪਰ, ਪਰ ਆਪਾਂ ਨੇ ਨਿਸ਼ਾਨ ਹੈ ਨਿਸ਼ਾਨ ਮਿਲਾਉਣਾ ਹੀ ਮਿਲਾਉਣਾ ਜ਼ਰੂਰ ਹੈ ਜੀ ਫੀਟਿੰਗ ਕਰਨ ਵਾਸਤੇ। ਠੀਕ ਹੈ, ਕੋਈ ਇਹ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਇਹਨਾਂ 'ਚ। ਜਿੱਥੇ ਪੁਆਇੰਟ ਆਉਂਦਾ ਹੀ ਮਿਲਦਾ ਹੈ, ਉੱਥੇ ਮਿਲ ਮਿਲਾਉਣਾ ਹੀ ਮਿਲਾਉਣਾ ਜੀ ਫੀਟਿੰਗ ਕਰਨ ਲੱਗਣਾ ਆਪਾਂ ਨੇ suit ਦੀ। ਇਹ ਨਾ ਕਮੀਜ਼ ਵੀ ਬਿਲਕੁਲ ਪਿੱਛੇ ਨੂੰ ਜਾਂਦਾ, ਫੀਟਿੰਗ ਬਹੁਤ ਵਧੀਆ ਆਉਂਦੀ ਹੈ ਜੀ ਇਹਨਾਂ ਨਾਲ। ਹੁਣ ਤੋਂ ਪਹਿਲਾਂ ਜੀ ਆਪਾਂ ਪਹਿਲਾਂ ਪਿਛਲਾ ਗਲ ਵੀ ਲਾ ਲੈਂਦੇ ਹਾਂ ਜੀ ਆਪਾਂ। ਪਿਛਲਾ ਗਲਾ ਹੈਗਾ ਸੀ ਇਹਨਾਂ ਦਾ ਪੰਜ ਇੰਚ ਤਿਆਰ, ਆਪਾਂ ਸਾਢੇ ਪੰਜ ਇੰਚ ਦੀ ਕਟਿੰਗ ਕਰਾਂਗੇ ਜੀ। ਇਧਰੋਂ ਢਾਈ ਇੰਚ ਹੀ ਰੱਖਣਾ ਆਪਾਂ ਨੇ, ਨਾਰਮਲ ਗਲਾ ਹੈ ਜੀ ਇਹ, ਢਾਈ ਇੰਚ ਸਾਢੇ ਪੰਜ ਇੰਚ। ਥੋੜੀ ਜਿਹੀ ਆਪਾਂ ਕਾਟ ਦੇ ਦਾਂਗੇ ਜੀ ਇਹਨੂੰ। ਆਹ ਦੇਖੋ, ਬਿਲਕੁਲ ਨਾਰਮਲ ਕਟਿੰਗ ਕਰ ਲਾਂਗੇ ਜੀ ਆਪਾਂ। ਠੀਕ ਹੈ ਜੀ। ਇੱਥੇ ਆਪਾਂ ਹੁਣ ਅੱਧੇ ਇੰਚ ਕਾਟ ਪਾਵਾਂਗੇ ਤੀਰੇ ਦੀ, ਢਾਈ ਇੰਚ ਰੱਖ ਕੇ ਜੀ ਅੱਧੇ ਇੰਚ ਹੀ ਕਾਟ ਪਾ ਦਾਂਗੇ ਜੀ। ਠੀਕ ਹੈ ਜੀ। ਇਹ ਆਪਣਾ ਕਮੀਜ਼ ਦੀ ਕਟਿੰਗ ਤਿਆਰ ਹੋ ਗਈ ਹੈ ਜੀ ਤਿਆਰ। ਤੇ ਹੁਣ ਆਪਾਂ ਪਲੇਟਾਂ ਪਾਵਾਂਗੇ ਜੀ। ਪਲੇਟਾਂ ਪਾਉਣ ਲੱਗੇ ਜੀ। ਸਭ ਤੋਂ ਪਹਿਲਾਂ ਆਪਾਂ ਨੇ ਨਾ ਚਾਰ ਲੀਰਾਂ ਲੈ ਲੈਣੀਆਂ ਜੀ, ਆਪਾਂ ਕੱਟ ਕਰ ਲੈਣੇ ਥੋੜੇ ਪੀਸ ਸੱਤ ਸੱਤ ਇੰਚ ਦੇ। ਇਹ ਪਲੇਟਾਂ ਦੇ ਹੇਠਾਂ ਰੱਖਣੇ ਜੀ ਆਪਾਂ ਨੇ। ਠੀਕ ਹੈ ਜੀ। ਇਹ ਸਿੱਧੀਆਂ ਪਲੇਟਾਂ ਪਾਉਣੀਆਂ, ਉਹਦੇ ਹੇਠਾਂ ਕੱਪੜਾ ਲਾਉਣਾ ਜੀ ਆਪਾਂ ਨੇ, ਤਾਂ ਕਿ ਕੱਪੜਾ ਸ਼ਰਿੰਕ ਨਾ ਹੋਵੇ। ਆਹ ਦੇਖੋ ਜੀ, ਆਪਾਂ ਪਹਿਲਾਂ ਸਭ ਤੋਂ ਪਹਿਲਾਂ ਸਿੱਧੀ ਪਲੇਟ ਪਾਵਾਂਗੇ ਜੀ। ਪਲੇਟ ਪਾਉਣੀ ਕਿਵੇਂ ਆ, ਆਹ ਦੇਖੋ ਤੁਸੀਂ। ਮੈਂ suit ਦੇ ਨਾਲ ਧਾਗਾ ਨਹੀਂ ਚੜਾਇਆ ਹੈਗਾ ਤਾਂ ਕਿ ਤੁਹਾਨੂੰ ਸਾਫ਼ ਪਤਾ ਲੱਗ ਸਕੇ ਜੀ। ਜਿਹੜੇ ਜਿਨ੍ਹਾਂ ਸੂਟਾਂ ਦੇ ਹੈਵੀ ਨਾਪ ਹੈ ਜੀ, ਉਹਨਾਂ ਸੂਟਾਂ ਦੀਆਂ ਪਲੇਟਾਂ ਡੂੰਘੀਆਂ ਪਾਉਣੀਆਂ ਜੀ, ਥੋੜ੍ਹੀਆਂ ਜਿਹੀਆਂ। ਠੀਕ ਹੈ ਜੀ। ਤੋਂ ਸਟਾਰਟ ਕਰਦੇ ਹਾਂ ਜੀ ਆਪਾਂ।
ਠੀਕ ਹੈ ਜੀ। ਸ਼ੁਰੂ 'ਚ ਆਪਣਾ ਬਰੀਕ ਚੱਕਣਾ ਹੈ ਜੀ, ਸੈਂਟਰ ਜਾ ਕੇ ਹੁਣ ਹੈਵੀ ਕਰ ਦੇਣਾ ਜੀ ਆਪਾਂ ਨੇ, ਥੋੜੀ ਚੌੜੀ ਲੈਣੀ ਪੱਟੀ, ਫਿਰ ਆਪਾਂ ਨੇ ਬਰੀਕ ਕਰ ਦੇਣੀ, ਠੀਕ ਹੈ ਜੀ, ਅੱਗੇ ਤੋਂ ਆ ਕੇ। ਠੀਕ ਹੈ ਜੀ। ਆਹ ਦੇਖੋ, ਐਦਾਂ ਪਲੇਟਾਂ ਦਾ ਕੱਪੜਾ ਲਾ ਜਾਣਾ ਪਲੇਟਾਂ ਪਰ ਜੀ। ਠੀਕ ਹੈ ਜੀ। ਬਾਕੀ ਪਤਾ ਕਿ ਆਪਣਾ ਫਿਨਿਸ਼ ਕਰ ਦੇਣਾ। ਹੁਣ ਆਪਾਂ ਅਗਲੀ ਪਲੇਟ ਪਾਉਣੀ ਹੈ ਜੀ। ਕੱਪੜਾ ਆਪਣਾ ਹੇਠਾਂ ਸਾਈਡ ਰੱਖਣਾ ਹੈ ਜੀ ਪਲੇਟਾਂ ਤੇ। ਇਹ ਕੱਪੜਾ ਸਿੱਧੀਆਂ ਪਲੇਟਾਂ ਪਰ ਹੀ ਲਾਉਣਾ ਹੈ ਜੀ, ਤਿਰਛੀਆਂ ਪਲੇਟਾਂ ਪਰ ਲਾਉਣਾ ਨਹੀਂ ਹੈਗਾ। ਆਪਾਂ ਦੂਜੀ ਪਲੇਟ ਸਟਾਰਟ ਕਰਦੇ ਹਾਂ ਜੀ। ਹੁਣ ਸੈਂਟਰ 'ਚ ਚੱਕਣਾ ਜ਼ਿਆਦਾ। ਠੀਕ ਹੈ ਜੀ। ਦੋ ਪਲੇਟਾਂ ਆਪਣੀਆਂ ਪੈ ਚੁੱਕੀਆਂ ਜੀ ਸਿੱਧੀਆਂ, ਤੇ ਹੁਣ ਤਿਰਛੀਆਂ ਪਲੇਟਾਂ ਪਾਵਾਂਗੇ ਜੀ। ਠੀਕ ਹੈ ਜੀ। ਚੱਕਦੇ ਆਪਾਂ ਤਿਰਛੀ ਪਲੇਟ। ਇਹਨਾਂ ਪਲੇਟਾਂ ਪਰ ਨਾ ਸਿਲਾਈ ਪੈਰ ਪੈਰ ਦੀ ਹੀ ਲਾਉਣੀ ਹੈ ਜੀ। ਅੱਗੇ ਤੋਂ ਬਰੀਕ ਕਰ ਦੇਣੀ ਆਪਾਂ ਨੇ ਆ ਕੇ, ਜਦੋਂ ਸਿਰੇ ਤੇ ਆਉਣਾ ਹੈ ਜੀ। ਥੋੜੀ ਜਿਹੀ ਬਾਹਰ ਆ ਕੇ ਆਪਾਂ ਮਸ਼ੀਨ ਘੁਮਾਉਣੀ ਹੈ ਜੀ, ਤਾਂ ਕਿ ਇਹਨਾਂ ਧਾਗੇ ਨੂੰ ਵਲ ਜੇ ਪੈ ਜਾਂਦੇ, ਫਿਰ ਉਖੜਦੀ ਨਹੀਂ ਹੈਗੀ। ਹੁਣ ਜਿਹੜੀ ਆਪਾਂ ਆਹ ਪਲੇਟ ਪਾਉਣੀ ਹੈ ਜੀ, ਮੋਢੇ ਹੀ ਪਲੇਟ ਪਾਉਣੀ ਹੈ, ਥੋੜੀ ਜਿਹੀ ਵੱਡੀ ਰੱਖ ਕੇ ਪਾਉਣੀ ਹੈ, ਚੌੜੀ ਰੱਖ ਕੇ। ਇਹ ਇੱਥੋਂ ਜਿਹਨਾਂ ਦੇ ਹੈਵੀ ਨਾਪ ਹੈ ਨਾ, ਉਹਨਾਂ ਥੋੜੀ ਪਲੇਟ ਚੌੜੀ ਪੈਂਦੀ ਹੈ ਜੀ ਇਹ, ਤਾਂ ਕਿ ਇੱਥੇ ਬੁਲਬੁਲਾ ਜਿਹਾ ਨਹੀਂ ਬਣਦਾ ਹੈਗਾ, ਕੱਪੜਾ ਫੁੱਲਦਾ ਨਹੀਂ ਹੈਗਾ ਜੀ। ਆਹ ਦੇਖੋ ਤੁਸੀਂ। ਠੀਕ ਹੈ ਜੀ। ਅੱਧਾ ਕੁ ਇੰਚ ਕੱਪੜਾ ਚੱਕ ਚੱਕ ਲੈਣਾ ਮੂਹਰੇ ਤੇ ਇੱਥੇ ਤੋਂ। ਥੋੜੀ ਵੱਡੀ ਪਾਉਣੀ ਹੈ ਜੀ ਪਲੇਟ ਇਹ। ਦੂਜੀ ਪਲੇਟ ਪਾਉਣੀ ਹੈ ਜੀ ਆਪਾਂ ਇੱਧਰ ਦੂਜੀ ਸਾਈਡ ਦੀਆਂ। ਥੋੜੀ ਵੱਡੀ ਚੱਕ ਕੇ ਆਪਾਂ ਨੇ ਸਿਰੇ ਤੇ ਐਂਡ ਤੇ ਕੱਢ ਦੇਣੀ। ਥੋੜੀ ਮਸ਼ੀਨ ਚਲਾਉਣੀ ਹੈ ਜੀ, ਤਾਂ ਕਿ ਧਾਗੇ ਨੂੰ ਵਟ ਆ ਜਾਣ। ਇੱਕ ਪਲੇਟ ਹੋਰ ਪਾ ਲੈਂਦੇ ਜੀ ਆਪਾਂ। ਜਿਹੜੀ ਕਮਰ ਦੀ ਪਲੇਟਾਂ ਉਹ ਸੇਮ ਹੀ ਪਾਉਣੀ ਹੈ ਜੀ, ਪੈਰ ਪੈਰ ਦੀਆਂ। ਆਪਣੀ ਸਾਰੀਆਂ ਪਲੇਟਾਂ ਪੈ ਗਈਆਂ ਜੀ। ਹੁਣ ਤੁਹਾਨੂੰ ਦਿਖਾਉਣੇ ਆ ਜੀ। ਆਪਾਂ ਇਹ ਪੁੱਠੇ ਪਾਸੇ ਦੇਖਦੇ, ਪਲੇਟਾਂ ਪੈ ਚੁੱਕੀਆਂ ਜੀ ਸਾਰੀਆਂ ਜੀ ਆਪਣੀਆਂ। ਹੁਣ ਆਪਾਂ ਸਿੱਧੇ ਪਾਸੇ ਦੇਖਦੇ ਕੱਪੜੇ ਦੇ ਪਲੇਟਾਂ ਕਿਵੇਂ ਪਈਆਂ, ਸਹੀ ਪਈਆਂ। ਜੇ ਆਪਣੀਆਂ ਪਲੇਟਾਂ ਵਧੀਆ ਪਈਆਂ ਹੋਣਗੀਆਂ, ਸਹੀ ਢੰਗ ਨਾਲ ਪਈਆਂ ਹੋਣਗੀਆਂ, ਤਾਂ ਜਿਹੜੇ ਕੱਪ ਨੇ ਨਾ ਇਹ ਆਪਣੇ ਆਪ ਹੀ ਬਣਨ ਲੱਗ ਜਾਣੇ ਆ ਜੀ ਕੱਪੜੇ 'ਚ। ਠੀਕ ਹੈ। ਤੁਸੀਂ ਆਹ ਦੇਖੋਗੇ ਨਾ, ਸੈੱਟ ਕਰਦੀ ਹਾਂ ਜੀ ਮੈਂ। ਆਹ ਦੇਖੋ, ਇਹ ਕਮੀਜ਼ ਦੇ ਕੱਪ ਆਪਣੇ ਆਪ ਹੀ ਬਣਨ ਲੱਗ ਜਾਂਦੇ ਆ ਜੀ, ਪਲੇਟਾਂ ਪਰਫੈਕਟ ਹੋਣ ਪਈਆਂ ਹੋਈਆਂ। ਠੀਕ ਹੈ ਜੀ। ਆਹ ਤੁਸੀਂ ਦੇਖੋਗੇ ਨਾ, ਇੱਧਰੋਂ ਮਾ ਸਿੱਧਾ ਕਰ ਲਓ, ਪਰ ਕੱਪ ਆਪਣੇ ਆਪ ਹੀ ਬਣਨ ਲੱਗ ਜਾਣੇ ਕੱਪ। ਠੀਕ ਹੈ ਜੀ।
ਜੋ ਸਹੀ ਢੰਗ ਨਾਲ ਪਲੇਟਾਂ ਪਾਈਆਂ ਹੋਈਆਂ ਜੀ। ਠੀਕ ਹੈ। ਹੁਣ ਇਸੇ ਤਰ੍ਹਾਂ ਆਪਾਂ ਪਿਛਲੇ ਪੱਲੇ ਨੂੰ ਪਲੇਟਾਂ ਪਾ ਲੈਣੀ ਹੈ ਜੀ। ਆ ਦੇਖੋ, ਪਲੇਟਾਂ ਪਾਈਆਂ ਹੋਈਆਂ। ਠੀਕ ਹੈ ਜੀ। ਇਹ ਪਿਛਲੇ ਪੱਲੇ ਪਲੇਟਾਂ ਪਾਉਣ ਲੱਗੇ ਆ ਜੀ। ਉਸੇ ਤਰ੍ਹਾਂ ਆਪਾਂ ਨੇ ਕੱਪੜਾ ਰੱਖ ਲੈਣਾ ਕੱਟ ਕੇ ਇੱਕ। ਠੀਕ ਹੈ ਜੀ। ਇੱਕ ਸਿਰੇ ਸਟਾਰਟ ਕਰਕੇ ਜੀ ਸੈਂਟਰ 'ਚ ਚੌੜਾ ਤੇ ਐਂਡ ਜਾ ਕੇ ਬਰੀਕ ਕਰ ਦੇਣੀ ਜੀ। ਥੋੜੀ ਮਸ਼ੀਨ ਚਲਾਉਣੀ ਹੈ ਜੀ ਅੱਗੇ ਜਾ ਕੇ, ਤਾਂ ਕਿ ਧਾਗੇ ਨੂੰ ਬਟਾ ਆ ਜਾਵੇ। ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਜੀ ਪਲੇਟ ਪਾਵਾਂਗੇ। ਆਪਾਂ ਦੂਜੀ ਪਲੇਟ ਵੀ ਪਾ ਲਈ ਹੈ ਜੀ। ਠੀਕ ਹੈ ਜੀ। ਤੁਸੀਂ ਇਸੇ ਢੰਗ ਨਾਲ ਪਲੇਟਾਂ ਪਾਏਂਗੇ, ਬਹੁਤ ਵਧੀਆ ਫਿਟਿੰਗ ਆਉਂਦੀ ਹੈ ਜੀ ਇਹਨਾਂ ਪਲੇਟਾਂ ਨਾਲ। ਸਾਰੇ suit 'ਚ ਖਾਸੀਅਤ ਪਲੇਟਾਂ ਦੀ ਉਹ ਹੁੰਦੀ ਹੈ ਜੀ। ਪਲੇਟਾਂ ਸਹੀ ਹੋਣਗੀਆਂ ਤੇ ਫਿਟਿੰਗ ਵੀ ਸਹੀ ਹੋਊਗੀ ਜੀ। ਹੁਣ ਤੁਸੀਂ ਇੱਕ ਇੱਕ ਮਿੰਟ ਧਿਆਨ ਦਿਓ, ਜਿਹਨਾਂ ਸੂਟਾਂ ਦੀ ਚੌੜਾਈ ਮਤਲਬ ਫਿਟਿੰਗ ਵੱਧ ਹੋਵੇ ਜੀ, ਵੀਹ ਤੋਂ ਉੱਪਰ ਹੋਵੇ ਜੀ, ਉਹਨਾਂ ਦੀ ਪਲੇਟਾਂ ਪਾਉਣੀਆਂ ਚੌੜੀਆਂ। ਉਹ ਤੁਹਾਨੂੰ ਦਿਖਾ ਪੁੱਠੇ ਪਾਸੇ ਤੇ ਮੈਂ ਪੱਲਾ ਜ਼ਿਆਦਾ ਚੱਕਣੀ ਹੈ ਪਲੇਟਾਂ, ਕੱਪੜੇ ਜ਼ਿਆਦਾ ਚੱਕਣੇ ਪਲੇਟਾਂ ਦਾ। ਜਿਨ੍ਹਾਂ ਸੂਟਾਂ ਦੀ ਕਦੇ ਫਿਟਿੰਗ ਘੱਟ ਹੋਵੇ, ਸੋਲਾਂ, ਸਤਾਰਾਂ, ਅਠਾਰਾਂ ਤੱਕ ਹੋਵੇ, ਉਹਨਾਂ ਪਲੇਟਾਂ ਫਿਰ ਥੋੜ੍ਹੀਆਂ ਬਰੀਕ ਪਾਉਣੀ ਹੈ ਜੀ, ਕਿਉਂਕਿ ਪਹਿਲਾਂ ਹੀ ਫਿਟਿੰਗ ਘੱਟ ਹੁੰਦੀ ਹੈ ਜੀ। ਜਿਹਨਾਂ ਦੀ ਕਮਰ ਚੱਡ ਸਾਢੇ ਚੌਦਾਂ ਪੰਦਰਾਂ ਹੋਵੇ ਨਾ, ਉਹਨਾਂ ਪਲੇਟਾਂ ਫਿਰ ਬਿਲਕੁਲ ਬਰੀਕ ਚੱਕਣੀ ਹੈ ਜੀ, ਤੇ ਸਪੇਸ ਘੱਟ ਹੁੰਦੀ ਹੈ ਨੀ ਕਮਰ ਦੀ, ਇਸ ਕਰਕੇ। ਹਾਂ, ਵੀਡੀਓ ਸਾਨੂੰ ਪਸੰਦ ਆਈ ਹੋਵੇ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you ਜੀ।